ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਇਹ ਵੀ ਵੀਡੀਓ ਜਿਹੜੀ ਆਪਣੀ ਸੱਭਿਆਚਾਰ ਦੇ ਨਾਲ ਹੀ ਸੰਬੰਧਿਤ ਆ। ਸੱਭਿਆਚਾਰ ਨਾਲ ਸੰਬੰਧਿਤ ਇਦਾਂ ਵੀ ਆਪਾਂ ਆਪਣੇ ਪਿੰਡ ਦੇ ਵਿੱਚ, ਪਿੰਡ ਆਪਣਾ ਕਾਉਂਕੇ ਕਲਾਂ, ਪੇਂਡੂ ਖੇਡ ਮੇਲਾ ਕਰਵਾਇਆ ਸੀ ਆਪਣੀਆਂ ਭੈਣਾਂ ਦਾ, ਆਪਣੀਆਂ ਮਾਤਾਵਾਂ ਦਾ, ਛੋਟੇ ਬੱਚਿਆਂ ਦਾ। ਇਹ ਤਿੰਨ ਵਾਰ ਹੋ ਚੁੱਕਿਆ ਵਾ। ਜਿਹੜੀ ਤੁਸੀਂ ਇਹ ਵੀਡੀਓ ਹੁਣ ਚੱਲ ਰਹੀ ਆ, ਇਹ ਵੀਡੀਓ ਆਪਣੀ ਪਹਿਲੀ ਵਾਰ ਜਦੋਂ ਆਪਾਂ ਕਰਵਾਇਆ ਸੀ ਤੇ ਇਹ ਆਪਾਂ ਗਲੀ ਦੇ ਵਿੱਚ ਹੀ ਕਰਵਾ ਲਿਆ ਸੀਗਾ। ਸਾਡਾ ਪਿੰਡ ਨਾ ਕਾਉਂਕੇ ਕਲਾਂ ਬਹੁਤ ਜ਼ਿਆਦਾ ਵੱਡਾ ਪਿੰਡ ਆ, ਤੁਸੀਂ ਸੁਣਿਆ ਹੀ ਹੋਵੇਗਾ। ਭਾਈ ਗੁਰਦੇਵ ਸਿੰਘ ਜੀ ਆ ਜਿਹੜੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ, ਉਹਨਾਂ ਵਾਲਾ ਜਿਹੜਾ ਕਾਉਂਕੇ ਪਿੰਡ, ਕਾਉਂਕੇ ਕਲਾਂ, ਕਾਉਂਕੇ ਤਿੰਨ ਨੇ ਸਾਡੇ, ਪਰ ਸਾਡਾ ਪਿੰਡ ਜਿਹੜਾ ਕਾਉਂਕੇ ਕਲਾਂ, ਤੇ ਸਾਨੂੰ ਗਰਾਊਂਡ ਬਹੁਤ ਦੂਰ ਪੈਂਦਾ ਸੀ ਇੱਥੋਂ। ਤੇ ਅਸੀਂ ਸੋਚਿਆ ਵੀ ਕੋਈ ਗੱਲ ਨਹੀਂ, ਇੱਥੇ ਜ਼ਿਆਦਾ ਇਕੱਠ ਤਾਂ ਨਹੀਂ ਹੋਣਾ, ਵੀ ਆਪਾਂ ਥੋੜੇ ਜਿਹੇ ਜਾਣੇ ਆਪਾਂ ਗਲੀ 'ਚ ਹੀ ਕਰਵਾ ਲਾਂਗੇ। ਤੇ ਪਰ ਖੁਸ਼ੀ ਦੀ ਗੱਲ ਇਹ ਹੋਈ ਕਿ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਤੇ ਦੂਸਰੇ ਅਗਵਾੜ, ਜਿਵੇਂ ਆਪਾਂ ਪਿੰਡਾਂ ਵਿੱਚ ਬੋਲਦੇ ਆ ਵੀ ਦੂਸਰੇ ਅਗਵਾੜ ਦੇ ਹਨਾ, ਉਹ ਵੀ ਸਾਡੀਆਂ ਮਾਤਾਵਾਂ ਬਹੁਤ ਜ਼ਿਆਦਾ ਆ ਗਈਆਂ ਸੀਗੀਆਂ। ਤੇ ਇਹਦੀ ਸ਼ੁਰੂਆਤ ਬੱਚੇ ਸੀ ਜਿੱਦਾਂ ਖੇਡਦੇ ਸੀ, ਉਹਨਾਂ ਨੂੰ ਦੇਖ ਕੇ ਸਾਨੂੰ ਵੀ ਲੱਗਿਆ ਵੀ ਹਨਾ ਵੀ ਸਾਡਾ ਵੀ ਬਚਪਨ ਹੈ ਇਹ ਚੀਜ਼ਾਂ ਦੇ ਵਿੱਚ, ਵੀ ਸਾਨੂੰ ਵੀ ਇਹ ਖੇਡਾਂ ਖੇਡਣੀਆਂ ਚਾਹੀਦੀਆਂ ਹਨਾ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਵੀ ਕਿੰਨਾ ਸਟ੍ਰੈਸ ਹੋਇਆ ਪਿਆ ਹਨਾ ਸਾਰਿਆਂ ਨੂੰ, ਕਿੰਨੀਆਂ ਬਿਮਾਰੀਆਂ। ਇਹ ਕਿਉਂ ਆ? ਕਿਉਂਕਿ ਆਪਾਂ ਆਪਦਾ ਰੀਕ੍ਰੀਏਸ਼ਨ, ਮਨੋਰੰਜਨ ਨਹੀਂ ਕਰ ਰਹੇ ਹਨਾ। ਤੇ ਆਪਾਂ ਇਹ ਗਲੀ ਦੇ ਵਿੱਚ ਹੀ ਕਰਵਾਈਆਂ ਤੇ ਬੱਚਿਆਂ ਨੂੰ ਇੰਨਾ ਜ਼ਿਆਦਾ ਚਾਅ ਸੀ ਵੀ ਸਾਡੀ ਗਲੀ ਦੇ ਵਿੱਚ ਖੇਡਾਂ ਹੋ ਰਹੀਆਂ, ਉਹਨਾਂ ਨੇ ਖੁਦ ਸਫਾਈ ਕੀਤੀ ਸਾਰੀ ਗਲੀ ਦੀ। ਤੇ ਲੋਕਾਂ ਦੇ ਘਰਾਂ ਚੋਂ ਜਿਹੜੇ ਸਾਡੇ ਮਤਲਬ ਆਂਢ ਗੁਆਂਢ ਸਾਰੇ, ਬਹੁਤ ਸਾਰੇ ਸਾਡੇ ਗੁਆਂਢੀ, ਉਹਨਾਂ ਤੋਂ ਚੇਅਰਾਂ ਮੰਗ ਮੰਗ ਕੇ ਲੈ ਕੇ ਆਏ ਬੈਠਣ ਦੇ ਲਈ ਸਾਰਿਆਂ ਦੇ ਲਈ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਇਹਦੇ ਵਿੱਚ ਆਪਾਂ ਸਾਰੇ ਵਰਗ ਦੀਆਂ ਭੈਣਾਂ ਨੇ ਹਿੱਸਾ ਲਿਆ ਸੀ, ਜਿਵੇਂ ਤੀਹ ਤੋਂ ਚਾਲੀ, ਚਾਲੀ ਤੋਂ ਪੰਜਾਹ, ਪੰਜਾਹ ਤੋਂ ਸੱਠ ਸਾਡੀਆਂ ਬੀਬੀਆਂ ਜਿਵੇਂ ਦਾਦੀਆਂ ਹਨਾ, ਉਹਨਾਂ ਨੇ ਵੀ ਹਿੱਸਾ ਲਿਆ ਸੀ। ਤੇ ਜਿਹੜੇ ਦੇਖ ਰਹੇ ਹੋ ਤੁਸੀਂ ਮਲਕੀਤ ਕੌਰ ਆਂਟੀ ਨੇ ਸਾਡੇ ਪਿੰਡ ਦੇ, ਇਹ ਤਿੰਨ ਵਾਰ ਖੇਡਾਂ ਹੋਈਆਂ, ਤਿੰਨੇ ਵਾਰੀ ਫਸਟ ਆਈ। ਇੰਨੀ ਜ਼ਿਆਦਾ ਸਪੀਡ ਆ ਇਹਨਾਂ ਦੀ, ਬਹੁਤ ਜ਼ਿਆਦਾ ਸਪੀਡ ਆ। ਤੇ ਅਸੀਂ ਆਂਟੀ ਨੂੰ ਹੱਸਦੇ ਨੇ ਕਿ ਆਂਟੀ ਵੀ ਸ਼ਾਇਦ ਜੇ ਤੁਹਾਡੇ ਸਮੇਂ 'ਚ ਉਦੋਂ ਵੀ ਮਤਲਬ ਤੁਹਾਨੂੰ ਪਤਾ ਹੁੰਦਾ ਇਹ ਰੇਸਾਂ ਦੇ, ਤੁਸੀਂ ਸ਼ਾਇਦ ਓਲੰਪਿਕ ਗੇਮਾਂ ਤੱਕ ਪਹੁੰਚੇ ਹੋਣਾ ਸੀ। ਤੇ ਇਹ ਆਂਟੀ ਦੀ ਸਪੀਡ ਬਹੁਤ ਆ। ਇਸ ਤੋਂ ਬਾਅਦ ਆਪਾਂ ਤੀਹ ਤੋਂ ਚਾਲੀ ਸਾਲ ਭੈਣਾਂ ਦੀਆਂ ਵੀ ਜਿਹੜੀਆਂ ਇਹ ਰੇਸਾਂ ਕਰਵਾਈਆਂ ਗਈਆਂ ਤੇ ਉਹ ਵੀ ਬਹੁਤ ਖੁਸ਼ ਹੋਈਆਂ ਹਨਾ। ਕਈ ਤਾਂ ਬਹੁਤ ਭੈਣਾਂ ਪਿੱਛੇ ਰਹਿ ਗਏ, ਕਈਆਂ ਦੇ ਤਾਂ ਜਿਹੜੇ ਘੜੇ ਵੀ ਸੀ ਉਹ ਡਿੱਗ ਪਏ ਸੀ, ਤੇ ਪਰ ਸਾਰਿਆਂ ਨੇ ਜਾਂਦੀ ਇੰਜੋਏ ਬਹੁਤ ਕੀਤਾ। ਜਿਹੜੇ ਪਾਰਟਿਸਪੇਟ ਕਰ ਰਹੇ ਸੀ ਉਹਨਾਂ ਦਾ ਤਾਂ ਜ਼ੋਰ ਲੱਗਿਆ ਸੀ, ਪਰ ਨਾਲ ਦਿਆਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ ਵੀ ਸਾਡੇ ਸਾਥੀ ਆ ਜਿਹੜੇ ਜਿੱਤ ਕੇ ਜਾਣ।
ਸਰਬਜੀਤ ਕੌਰ ਭੈਣ ਆ, ਇਹਨੇ ਹਰ ਗੇਮ 'ਚ ਪਾਰਟਿਸਿਪੇਟ ਕੀਤਾ ਤੇ ਭੈਣ ਬਹੁਤ ਵਧੀਆ ਸੁਭਾਅ ਦੀ ਆ। ਕੋਈ ਵੀ ਕੰਮ ਹੋਵੇ ਹਨਾ ਆਪਣੇ ਪਿੰਡ ਦੇ ਵਿੱਚ, ਇਹ ਮੋਹਰੀ ਹੋ ਕੇ, ਅੱਗੇ ਹੋ ਕੇ ਕਰਦੇ, ਹਰ ਇੱਕ ਦਾ ਸਾਥ ਦਿੰਦੇ ਆ।
ਫਿਰ ਦੂਸਰੀ ਵਾਰ ਆਪਾਂ ਕਰਵਾਈਆਂ ਆਪਣੇ ਗਰਾਊਂਡ ਦੇ ਵਿੱਚ, ਆਪਣੇ ਪਿੰਡ ਦਾ ਤਲਵਾਰ ਸਿੰਘ ਤਾਰਾ ਸਟੇਡੀਅਮ।
ਉਸ ਤੋਂ ਬਾਅਦ ਆਪਾਂ ਕਰਵਾਈ ਰੇਸ, ਸਿੰਪਲ ਰੇਸ ਹੁੰਦੀ ਹੈ ਜਿਹੜੀ ਹੰਡਰਡ ਮੀਟਰ, ਸਾਰੇ ਜਣੇ ਭੱਜੇ ਆਪਾਂ ਹਨਾ।
ਤੇ ਉੱਥੇ ਆਪਾਂ ਜਿੱਦਾਂ ਇੱਕ ਆਪਣੇ ਫੀਲਡ ਹੁੰਦਾ ਹਨਾ, ਲੌਂਗ ਜੰਪ, ਹਾਈ ਜੰਪ ਤੇ ਫੀਲਡ ਇਵੈਂਟ ਆ ਜਿਹੜੇ ਇਹ ਕਰਵਾਏ।
ਤੇ ਜਿਹੜਾ ਰਾਸਤਾ ਵੀ ਸੀ ਉਹ ਅਸੀਂ ਟਰੈਕਟਰ ਲਾ ਕੇ ਬੰਦ ਕਰਤਾ ਸੀਗਾ ਵੀ ਤਾਂ ਕਿ ਸਾਡੀਆਂ ਰੇਸਾਂ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ।
ਇਹ 'ਚ ਆਪਾਂ ਲੌਂਗ ਜੰਪ ਕਰਵਾਇਆ, ਲੰਬੀ ਰੇਸ ਹਨਾ।
ਤੇ ਮੂਹਰੇ ਟਰੈਕਟਰ ਟਰਾਲੀ ਲਾ ਕੇ ਪੂਰਾ ਰਸਤਾ ਬੰਦ ਕਰਤਾ ਵੀ ਕੋਈ ਉਧਰੋਂ ਆਵੇ ਨਾ ਜਾਂ ਇਧਰੋਂ ਆਵੇ, ਕਿਉਂਕਿ ਗਲੀ ਰਸਤਾ ਲੰਘਦਾ ਵਾ ਹਨਾ, ਇੱਥੋਂ ਦੀ ਚੀਜ਼ਾਂ ਬਹੁਤ ਲੰਘਦੀਆਂ ਵਾ।
ਇਹ 'ਚ ਵੀ ਸਾਡੀਆਂ ਬੀਬੀਆਂ ਨੇ ਵੀ ਹਿੱਸਾ ਲਿਆ ਤੇ ਉਹ ਵੀ ਖੁਸ਼ ਹੋਈਆਂ ਤੇ ਇੰਨੀਆਂ ਖੁਸ਼ ਹੋਈਆਂ, ਕਹਿੰਦੀਆਂ ਵੀ ਪੁੱਤ ਇਹ ਖੇਡਾਂ ਵੀ ਮਹੀਨੇ ਕੁ ਬਾਅਦ ਕਰਵਾ ਲਿਆ ਕਰੋ, ਵੀ ਸਾਡਾ ਮਨ ਖੁਸ਼ ਹੋ ਗਿਆ।
ਤੇ ਜਿਹੜੀਆਂ ਮਾਤਾਵਾਂ ਸਾਡੀਆਂ ਵਿਚਾਰੀਆਂ ਭੱਜ ਨਹੀਂ ਸਕਦੀਆਂ ਸੀ, ਫਿਰ ਉਹਨਾਂ ਦਾ ਆਪਾਂ ਇੱਕ ਮੁਕਾਬਲਾ ਕਰਾਇਆ, ਬਿਸਕੁਟ ਖਾਣ ਦਾ ਮੁਕਾਬਲਾ।
ਤੇ ਇਹ 'ਚ ਗੋਲਾ ਵੀ ਸਿੱਟਿਆ ਸੀ ਇੱਥੇ।
ਤੇ ਉਹਨਾਂ ਨੂੰ ਇੱਕ ਇੱਕ ਬਿਸਕੁਟਾਂ ਦੀ ਡੱਬੀ ਦਿੱਤੀ ਵੀ ਜਿਹੜੀ ਪਹਿਲਾਂ ਬਿਸਕੁਟ ਖਾਊਗੀ ਉਹ ਜੇਤੂ ਰਹੂ।
ਤੇ ਆਹ ਬੀਬੀ ਦੇਖੋ ਤੁਸੀਂ ਹਨਾ, ਇਹ ਮੈਨੂੰ ਲੱਗਦਾ ਵੀ ਸੱਠ ਸਾਲ ਦੇ ਸੀ, ਪਰ ਇਹ ਹਰ ਗੇਮ ਦੇ ਵਿੱਚ ਇਹਨਾਂ ਨੇ ਪਾਰਟਿਸਪੇਟ ਕੀਤਾ, ਹਰ ਗੇਮ ਦੇ ਵਿੱਚ।
ਤੇ ਪਰ ਬਿਸਕੁਟ ਖਾਣੇ ਬਹੁਤ ਔਖੇ ਆ ਬਿਨਾਂ ਪਾਣੀ ਤੋਂ ਜਾਂ ਚਾਹ ਤੋਂ ਵਿਚਾਰੀਆਂ, ਪਰ ਵੀ ਫਸਟ ਆਉਣਾ ਸੀ, ਇੱਕ ਕਿਉਰਿਓਸਿਟੀ ਸੀ ਵੀ ਅਸੀਂ ਫਸਟ ਆਉਣਾ।
ਸਾਰੇ ਬਹੁਤ ਖੁਸ਼ ਸੀ।
ਫਟਾਫਟ ਫਟਾਫਟ ਖਾਈ ਗਈਆਂ, ਖਾਈ ਗਈਆਂ, ਪਰ ਉਹ ਸੁੱਕੇ ਲੰਘੇ ਤਾਂ ਬਹੁਤ ਜ਼ਿਆਦਾ ਔਖੇ।
ਸਰਬਜੀਤ ਭੈਣ ਵੀ ਬਹੁਤ ਲੰਬੀਆਂ ਲੰਬੀਆਂ ਛਾਲਾਂ ਲਾਉਂਦੀ ਸੀ। ਫਿਰ ਬੱਚਿਆਂ ਦੀਆਂ ਰੇਸਾਂ ਵੀ ਆਪਾਂ ਕਰਵਾਈਆਂ, ਬੱਚਿਆਂ ਨੂੰ ਨਹੀਂ ਆਪਾਂ ਪਿੱਛੇ ਛੱਡ ਸਕਦੇ, ਛੋਟੇ ਛੋਟੇ ਬੱਚੇ ਸੀ, ਉਹਨਾਂ ਦੀ ਵੀ ਆਪਾਂ ਰੇਸ ਕਰਵਾਈ।
ਪਰ ਇਹ 'ਚ ਸਾਡੇ ਆਂਟੀ ਆ ਪਰਮਜੀਤ ਆਂਟੀ, ਉਹਨਾਂ ਦੀ ਸਪੀਡ ਬਹੁਤ ਤੇਜ਼ ਸੀ ਤੇ ਉਹਨਾਂ ਦਾ ਫਟਾਫਟ ਲੱਗੇ ਪਏ ਸੀ, ਉਹਨਾਂ ਨੂੰ ਇਹ ਸੀ ਮੈਂ ਜਿੱਤਣਾ ਵਾ।
ਛੋਟੀਆਂ ਬੇਟੀਆਂ ਸੀ ਆਪਣੀਆਂ ਹਨਾ, ਇਹਨਾਂ ਨੂੰ ਵੀ, ਇਹਨਾਂ ਦੀ ਵੀ ਹੰਡਰਡ ਮੀਟਰ ਰੇਸ ਲਗਵਾਈ।
ਤੇ ਦੂਸਰੀਆਂ ਆਂਟੀਆਂ ਵੀ ਵਿਚਾਰੀਆਂ ਹੌਲੀ ਹੌਲੀ ਕਿਵੇਂ ਨਾ ਕਿਵੇਂ ਲੱਗੀਆਂ ਪਈਆਂ ਸੀ ਵੀ ਹਾਂ ਸਾਡੀ ਪੋਜੀਸ਼ਨ ਆ ਜੇ ਹਨਾ।
ਫਿਰ ਆਪਣੇ ਵੱਡੇ ਬੱਚੇ ਸੀ ਥੋੜੇ ਜਿਹੇ, ਇਹਨਾਂ ਦੀ ਲਗਵਾਈ।
ਤੇ ਪਰਮਜੀਤ ਆਂਟੀ ਨੇ ਸਭ ਤੋਂ ਪਹਿਲਾਂ ਖਤਮ ਕਰਤੇ ਸੀ ਤੇ ਉਹ ਵਿਨਰ ਰਹੇ ਇਹਦੇ ਵਿੱਚ।
ਬੱਚੇ ਵੀ ਬਹੁਤ ਖੁਸ਼ ਸੀਗੇ ਹਨਾ, ਕਿਉਂਕਿ ਹੁਣ ਖੇਡਾਂ ਤਾਂ ਬਿਲਕੁਲ ਬੱਚੇ ਫੋਨਾਂ ਦੇ ਵਿੱਚ ਹੀ ਵੜੇ ਹੋਏ ਆ, ਬੱਚਿਆਂ ਨੂੰ ਪਤਾ ਹੀ ਨਹੀਂ।
ਤੇ ਇਸ ਤੋਂ ਬਾਅਦ ਕਰਾਈ ਸੀ ਆਪਾਂ ਬਲੂਨ ਆ ਜਿਹੜੇ ਤੋੜਨੇ ਆ ਹਨਾ ਉੱਪਰ ਬੈਠ ਕੇ ਚੇਅਰ ਤੇ।
ਇਹ ਖੇਡਾਂ ਆਪਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਉਪਰਾਲਾ ਇਹ ਕਰਨਾ ਚਾਹੀਦਾ ਵਾ, ਤੇ ਤਾਂ ਜੋ ਬੱਚੇ ਵੀ ਫੋਨ ਚੋਂ ਨਿਕਲਣ।
ਇਹ ਤਾਂ ਬਹੁਤ ਫਨੀ ਗੇਮ ਸੀ, ਸਾਰਿਆਂ ਨੇ ਬਹੁਤ ਮਜ਼ਾ ਕੀਤਾ ਇਹਦੇ ਵਿੱਚ।
ਇਸ ਤੋਂ ਬਾਅਦ ਭੈਣਾਂ ਦੀ ਰੇਸ ਦੇਖੋ ਤੁਸੀਂ,
ਆਂਟੀਆਂ ਤਾਂ ਭੱਜੀਆਂ ਹੀ ਫਿਰਦੀਆਂ ਸੀ, ਕਿਸੇ ਦੇ ਵਿੱਚ ਗੋਡੇ ਨੀ ਦੁਖੇ, ਕੋਈ ਥੱਕੀ ਨੀ, ਭੱਜ ਭੱਜ ਕੇ ਕੀਤੇ ਸਾਰੀਆਂ ਨੇ ਤੇ ਇੰਨਾ ਇੰਜੋਏ ਕੀਤਾ।
ਬਹੁਤ ਭੱਜੀਆਂ। ਫਿਰ ਆਹ ਰੱਸੀ ਟੱਪਣਾ ਇਹ ਵੀ ਕਰਵਾਈ ਸੀ। ਇਹ ਚ ਰੱਸੀ ਟੱਪਣ ਤੋਂ ਬਾਅਦ ਦੂਸਰੀ ਆਪਣੀ ਮਾਤਾਵਾਂ ਦੀ ਹੋਈ ਸੀਗੀ ਰੇਸ,
ਤੇ ਕਿਉਂਕਿ ਇਹ ਸਭ ਤੋਂ ਵਧੀਆ ਰੇਸ ਲੱਗੀ ਸਾਰਿਆਂ ਨੂੰ ਹਨਾ, ਸਾਰੇ ਬਹੁਤ ਖੁਸ਼ ਹੋਏ ਵੀ ਬਲੂਨ ਤੋੜਦੇ ਹਨਾ, ਭੱਜਣਾ ਵੀ ਮੈਂ ਮੈਂ ਪਹਿਲਾਂ ਹਰ ਇੱਕ ਤੋਂ ਮੂਹਰੇ ਫਸਟ ਆ ਜਾ।
ਰੱਸੀ ਟੱਪੀਆਂ ਬਹੁਤ ਜ਼ਿਆਦਾ। ਤੇ ਇਹ ਕੰਪੀਟੀਸ਼ਨ ਚ ਵੀ ਸਰਬਜੀਤ ਭੈਣ ਤੇ ਸਾਡੀ ਇੱਕ ਭੈਣ ਹੋਰ ਸੀਗੀ ਲਖਵੀਰ ਭੈਣ, ਉਹ ਫਸਟ ਆਈਆਂ।
ਤੇ ਸਾਰੀਆਂ ਇਹਦੇ ਚ ਵੀ ਸਾਰੇ ਵਰਗ ਜਿਵੇਂ ਤੀਹ ਤੋਂ ਚਾਲੀ, ਚਾਲੀ ਤੋਂ ਪੰਜਾਹ ਹਨਾ, ਤੇ ਸਾਰੀਆਂ ਭੈਣਾਂ ਨੇ ਹਿੱਸਾ ਲਿਆ।
ਇਹਨਾਂ ਨੇ ਲਗਾਤਾਰ ਬਹੁਤ ਜ਼ਿਆਦਾ ਸਕਿਪਿੰਗ ਕੀਤੀ।
ਇਹ ਵੀ ਅਸੀਂ ਗਲੀ ਦੇ ਵਿੱਚ ਹੀ ਕਰਵਾ ਲਈਆਂ ਸੀਗੀਆਂ। ਤੇ ਇਸ ਤੋਂ ਬਾਅਦ ਅਸੀਂ ਕਰਵਾਈ ਸੀਗੀ ਘੜਾ ਰੇਸ।
ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕੀ ਇਹਨਾਂ ਇਦਾਂ ਦੀਆਂ ਖੇਡਾਂ ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਵਾ ਹਨਾ।
ਘੜਾ ਰੇਸ ਦੇ ਵਿੱਚ ਵੀ ਮਤਲਬ ਕਿ ਬਹੁਤ ਸਾਰੀਆਂ ਭੈਣਾਂ ਨੇ ਹਿੱਸਾ ਲਿਆ।
ਵਧੀਆ ਲੱਗਿਆ ਕਿਉਂਕਿ ਇੱਕ ਤਾਂ ਆਪਾਂ ਹਨਾ ਉੱਥੇ ਸਾਰੇ ਜਣੇ ਇਕੱਠੇ ਹੁੰਨੇ ਆ ਜਦੋਂ ਕੋਈ ਵੀ ਇਦਾਂ ਦਾ ਪ੍ਰੋਗਰਾਮ ਹੁੰਦਾ ਵਾ, ਤੇ ਫਿਰ ਆਪਾਂ ਦਿਲ ਦੀਆਂ ਗੱਲਾਂ ਇੱਕ ਦੂਜੇ ਨਾਲ ਕਰਦੇ ਆ, ਦੁੱਖ ਸੁੱਖ ਸਾਂਝਾ ਕਰਦੇ ਆ।
ਨਾਲ ਦਿਆਂ ਦਾ ਜ਼ੋਰ, ਕਲੈਪਿੰਗ ਜਿਹੜੇ ਵਿਚਾਰੇ ਨਹੀਂ ਕਰ ਸਕਦੇ ਸੀ ਕੋਈ ਵੀ ਰੇਸ ਵਿੱਚ ਪਾਰਟਿਸਪੇਟ, ਉਹ ਨਾ ਕਲੈਪਿੰਗ ਕਰ ਰਹੇ ਸੀਗੇ।
ਨਹੀਂ ਤਾਂ ਹੁਣ ਟੈਕਨੋਲੋਜੀ ਇੰਨੀ ਜ਼ਿਆਦਾ ਵਾਸਟ ਹੋ ਚੁੱਕੀ ਆ, ਆਪਣੇ ਘਰਾਂ 'ਚ ਇਨਵਰਟਰ ਆ, ਏਸੀ, ਆਪਾਂ ਤਾਂ ਬਿਲਕੁਲ ਬਾਹਰ ਨਿਕਲਦੇ ਹੀ ਨਹੀਂ ਹੈਗੇ ਹਨਾ।
ਕਲੈਪਿੰਗ ਕਰਕੇ ਉਹਨਾਂ ਨੇ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਬਹੁਤ ਜ਼ਿਆਦਾ। ਵਧੀਆ ਲੱਗ ਰਿਹਾ ਸੀ, ਸਾਰੇ ਬਹੁਤ ਜ਼ਿਆਦਾ ਖੁਸ਼ ਸੀ ਅਸੀਂ। ਪਤਾ ਹੀ ਨਹੀਂ ਲੱਗਿਆ ਸਾਨੂੰ ਵੀ ਉਹ ਸਾਰਾ ਦਿਨ ਸਾਡਾ ਕਿਵੇਂ ਲੰਘਿਆ, ਈਵਨ ਕਿ ਗਰਮੀ ਸੀ ਉਦੋਂ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਸਾਡੇ ਸਮਾਜ ਵਿੱਚ ਕੀ ਹੋ ਰਿਹਾ। ਜੇ ਆਪਾਂ ਮਿਲਾਂ ਵਰਤਾਂਗੇ ਇੱਕ ਦੂਜੇ ਨਾਲ ਤੇ ਆਪਣਾ ਪਿਆਰ ਵੀ ਵੱਧਦਾ ਤੇ ਆਪਾਂ ਨੂੰ ਕੋਈ ਬਿਮਾਰੀ ਵੀ ਨਹੀਂ ਲੱਗਦੀ, ਕਿਉਂਕਿ ਆਪਾਂ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਹਾਂ ਹਨਾ।
ਤੇ ਸਾਡੇ ਇੱਕ ਭੈਣ ਆ ਸਾਡੀ ਪਰਮਜੀਤ ਭੈਣ, ਤੇ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਇਹ ਖੇਡਾਂ ਕਰਾਉਣ ਦੇ ਵਿੱਚ। ਇਸ ਤੋਂ ਬਾਅਦ ਲੱਗੀ ਰੇਸ, ਰੇਸ ਵੀ ਲਵਾਈ ਸੀ ਆਪਾਂ, ਜਿਹਦੇ ਚ ਪੰਜਾਹ ਤੋਂ ਸੱਠ ਸਾਲ ਦੀਆਂ ਭੈਣਾਂ ਨੇ ਹਿੱਸਾ ਲਿਆ ਸੀਗਾ।
ਤੇ ਇਸ ਤੋਂ ਬਾਅਦ ਇੱਥੇ ਵੀ ਆਪਾਂ ਬਿਸਕਿਟ ਰੇਸ ਕੀਤੀ ਸੀਗੀ, ਇਹ ਵੀ ਸਾਰੇ ਬਹੁਤ ਹੱਸੇ ਇੱਥੇ।
ਤੇ ਆਂਟੀ ਹੁਣੀ ਬਹੁਤ ਭੱਜੀਆਂ,
ਵੈਸੇ ਬਿਸਕੁਟਾਂ ਦੀ ਰੇਸ ਬਹੁਤ ਔਖੀ ਹੈ ਨਾ ਬਿਸਕੁਟ ਖਾਣੇ, ਕਿਉਂਕਿ ਸੁੱਕੇ ਜਿਹੇ ਲੰਘਦੇ ਨਹੀਂ ਹੁੰਦੇ ਹਨਾ।
ਸਾਡੀ ਪੰਮੀ ਭੈਣ ਦਾ ਬਹੁਤ ਜ਼ੋਰ ਲੱਗਿਆ ਉਹਨਾਂ ਨੂੰ ਭਜਾਉਣ ਦੇ ਵਿੱਚ,
ਤੇ ਪਰ ਚਲੋ ਆਪਾਂ ਤਾਂ ਇੰਜੋਏ ਕਰਨਾ ਸੀ ਹਨਾ, ਐਂਟਰਟੇਨਮੈਂਟ ਕਰਨਾ ਸੀਗਾ।
ਬਹੁਤ ਵਧੀਆ ਸੀ। ਤੇ ਭੱਜੇ ਕਿਵੇਂ ਵੀ ਸੀ, ਚਲੋ ਹਨਾ, ਇਹਨਾਂ ਨੇ ਇੰਜੋਏ ਕੀਤਾ।
ਤੇ ਇੱਥੇ ਵੀ ਗਰਮੀ ਬਹੁਤ ਜ਼ਿਆਦਾ, ਉਸ ਦਿਨ ਗਰਮੀ ਬਹੁਤ ਸੀ ਜਿਸ ਦਿਨ ਇਹ ਕਰਵਾਈਆਂ ਸੀਗੀਆਂ ਆਪਾਂ ਖੇਡਾਂ।
ਇਹ ਖੇਡਾਂ ਆਪਣੇ ਪਿੰਡ ਪਿੰਡ ਦੇ ਵਿੱਚ ਜਿਹੜੀਆਂ ਇਹ ਹੋਣੀਆਂ ਚਾਹੀਦੀਆਂ ਵਾ।
ਤੇ ਪਰ ਫਿਰ ਵੀ ਬਹੁਤ ਸਾਰੀਆਂ ਭੈਣਾਂ ਜਿਵੇਂ ਆ ਗਈਆਂ ਨਾ, ਬਹੁਤ ਐਂ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀਗਾ। ਐਂ ਨਹੀਂ ਸੀ ਵੀ ਗਰਮੀ ਆ ਵੀ ਨਹੀਂ ਆਉਣਾ, ਸਗੋਂ ਦੀ ਬਾਅਦ ਚ ਸਾਨੂੰ ਕੁਛ ਕੁ ਲੋਕਾਂ ਤੋਂ ਪਤਾ ਲੱਗਿਆ ਵੀ ਸਾਨੂੰ ਤਾਂ ਕਹਿੰਦੇ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਖੇਡਾਂ ਦੁਬਾਰਾ ਹੋ ਰਹੀਆਂ ਵਾ, ਤੇ ਵੀ ਸਾਨੂੰ ਕਿਉਂ ਨਹੀਂ ਪਤਾ ਲੱਗਿਆ। ਤੇ ਹੁਣ ਪਰ ਆਪਾਂ ਜਦੋਂ ਕਰਵਾਵਾਂਗੇ, ਆਪਾਂ ਸਾਰਿਆਂ ਨੂੰ ਅਨਾਉਂਸਮੈਂਟ ਕਰਾਂਗੇ ਵੀ ਹੁਣ ਜਦੋਂ ਆਪਾਂ ਦੁਬਾਰਾ ਖੇਡ ਮੇਲਾ ਕਰਵਾਵਾਂਗੇ, ਤਾਂ ਜੋ ਸਾਰੀਆਂ ਭੈਣਾਂ ਵੀ ਇਸ ਦੇ ਵਿੱਚ ਹਿੱਸਾ ਲੈ ਸਕਣ। ਤੇ ਕੰਟਰੀਬਿਊਸ਼ਨ ਜਿਵੇਂ ਅਸੀਂ ਇੱਕ ਇੱਕ ਭੈਣ ਸੀ, ਉਹਨਾਂ ਨੇ ਸਾਨੂੰ ਕੋਲਡ ਡਰਿੰਕ ਦੀ ਸੇਵਾ ਕੀਤੀ ਹਨਾ। ਪਿਛਲੀ ਵਾਰ ਜਿਵੇਂ ਚਾਹ ਦੀ, ਫਰੂਟ ਦੀ ਸੀ, ਤੇ ਸਾਰੇ ਐਂ ਕੋਈ ਨਾ ਕੋਈ ਥੋੜਾ ਥੋੜਾ ਕੰਟਰੀਬਿਊਸ਼ਨ ਪਾ ਕੇ, ਆਪਦਾ ਸਹਿਯੋਗ ਪਾ ਕੇ ਹਨਾ, ਨਾਲੇ ਆਪਾਂ ਹੱਸ ਖੇਡ ਲੈਂਦੇ ਆ, ਨਾਲੇ ਖਾ ਪੀ ਲੈਂਦੇ ਆ। ਤੇ ਆਹ ਬਲੂਨ ਰੇਸ ਵੀ ਹੋਈ ਸੀ ਸਾਡੀ ਵੀ ਜਿਹੜਾ ਸਭ ਤੋਂ ਜ਼ਿਆਦਾ ਵੱਧ ਬਲੂਨ ਆ ਜਿਹੜੇ ਫੁਲਾਊਗਾ ਤੇ ਉਹ ਵਿਨਰ ਰਹੂਗਾ। ਤੇ ਹਵਾ ਬਹੁਤ ਚੱਲਦੀ ਸੀਗੀ ਉਸ ਦਿਨ, ਤੇ ਬਲੂਨ ਆ ਜਿਹੜੇ ਫੁੱਟ ਜਾਂਦੇ ਸੀ, ਪਰ ਜਦੋਂ ਫੁਲਾਉਂਦੇ ਸੀ ਉਹਦੇ ਫੁੱਟ ਜਾਂਦੇ ਸੀ। ਪਰ ਫਿਰ ਵੀ ਅਸੀਂ ਇਹ ਗੇਮ ਜਿਹੜੀ ਆਪਦੀ ਪੂਰੀ ਕੀਤੀ। ਤੇ ਆਹ ਸਭ ਤੋਂ ਐਂਡ ਤੇ ਇੰਟਰਸਟਿੰਗ ਗੇਮ ਸੀ ਰੱਸਾ ਕੱਸੀ, ਜਿਸ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਮਜ਼ਾ ਆਇਆ। ਤੁਹਾਨੂੰ ਸਾਡੀਆਂ ਖੇਡਾਂ ਕਿਵੇਂ ਲੱਗੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।